ਮਿਲ ਗਿਆ ਅੰਕਲ?
ਲੈ ਵੀ ਸਰਦਾਰ
ਨਹੀਂ
ਆ ਲਿਆ।
ਸਾਹਿਬ।
ਓ ਸਰਦਾਰ ਜੀ। ਅੰਕਲ ਦੇਖੋ ਤੁਹਾਡੇ ਨਾਲ ਦੀ ਰੰਗ
ਹਾਂ ਹਾਂ, ਰੰਗ ਹੋਈ।
ਘਰ ਚੈੱਕ ਅੰਕਲ ਫਿਰ।
ਇਹ ਬੈੱਡ ਸਾਡੇ ਨਾਲੋਂ ਉੱਚਾ ਇਹ।
ਹਾਂ, ਇਹ ਤਿੰਨ ਫੁੱਟ ਆਏ। ਅੰਕਲ ਖੁਸ਼ ਹੈ?
ਹਾਂਜੀ।
ਹਾਂ, ਇਹ ਲੱਡੂਆਂ ਨਾਲ ਤੋਲਤਾ ਅੰਕਲ ਆ ਕੇ। ਮਿੱਠਾ ਦਾ ਚਾਹੀਦਾ ਬੰਟੀ ਕਿ ਨਹੀਂ?
ਕੋਈ ਨਹੀਂ। ਚੌਦਾਂ ਸਵਾ ਸੱਤ।
ਚੌਦਾਂ ਸਵਾ ਸੱਤ, ਚੌਦਾਂ ਸਵਾ ਸੱਤ ਭਾਈ।
ਬਹੁਤ ਵਧੀਆ ਚੀਜ਼ ਹੈ, ਬਹੁਤ।
ਲੈ ਭਾਈ,
ਕੁੜੀ ਵੀ ਲੈ ਕੇ ਮੈਡਮ। ਇਹ ਆ ਲੈ, ਇਹ ਆ ਗਿਆ।
ਹਾਂ ਸਵਾ ਸੱਤ। ਹਾਂ ਲਓ ਜੀ ਬਾਈ, ਨਵੇਂ ਤਰੀਕੇ ਕੇ ਟਰਾਲਾ ਲਿਆਂਦਾ ਏ। ਟਰਾਲੇ ਦਾ ਉਦਘਾਟਨ ਵੀ ਇਹੋ ਜਿਹਾ ਕਰਿਆ, ਪੂਰੀ ਪੂਰੇ ਪਿੰਡ ਵੱਲ ਨੂੰ ਘੁਮਾਤਾ, ਪੂਰੇ ਪਿੰਡ ਵੱਲ ਨੂੰ।
ਪੂਰੇ ਪਿੰਡ ਵੱਲ ਨੂੰ।
ਆ ਗਿਆ ਆ ਗਿਆ, ਚੱਲ। ਓ ਬਾਈ ਮੁਬਾਰਕਾਂ ਹੋ ਗਈਆਂ। ਠੀਕ ਹੈ, ਇਹਨੇ ਲਿਆ ਹੁਣ ਪਤਾ ਲੱਗੂਗਾ। ਹਾਂ, ਇੱਕ ਇੱਟ ਕਿੱਲੇ ਲੋਟ ਆ ਗਈ ਦੀ, ਟੈਟ ਹੋ ਗਈ ਇਹ।
ਪੈਂ ਤੋਂ ਚੱਕ ਵੀ ਨਹੀਂ ਹੁੰਦਾ। ਬਸ ਬਸ, ਚੱਕੋਗੀ ਚੱਕੋਗੀ ਚੱਕੋਗੀ।
ਖੜ ਚੱਲ ਬਾਈ, ਖੜ ਜਾ, ਪਿੱਛੇ ਕਰੀ ਮਾੜਾ ਜਿਹਾ, ਉੱਪਰ ਲੱਗਦੀ ਤੇਰੀ ਪੂਰੀ ਇਹ। ਚੱਲ।
ਗਾਹਾਂ ਕਰ ਲੈ, ਗਾਹਾਂ ਕਰ ਲੈ, ਗਾਹਾਂ ਬਸ। ਚੱਲ ਬਸ, ਚੱਲ ਕਰ ਲੈ।
ਲਓ ਜੀ ਬਾਈ, ਪਹਿਲੀ ਵਾਰ ਪੈਣ ਲੱਗਿਆ ਟਰੈਕਟਰ ਗਿੱਲ। ਨਿਆਣੇ ਵੀ ਬਹਿ ਗਏ ਉੱਪਰ।
ਆਉਂਦੇ ਆਉਂਦੇ ਆਉਂਦੇ। ਉਹ ਥੋੜਾ ਬਸ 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 ਬਸ।
ਉਹ ਪੂਰੀ ਨਿਆਣਿਆਂ ਨੂੰ ਪੁੱਛਦਾ ਫਿਰ ਕੁਛ।
ਹਾਂ ਬਈ, ਖਾ ਜਾ।
ਪਹੁੰਚ ਗਏ ਘਰ ਬਾਈ।
ਲੈ ਕੇ ਬੱਚਾ।
ਤੂੰ ਵੀ ਖਾ ਲਾ ਹੁਣ। ਹਾਂ ਬਾਈ,
ਟਰਾਲੀ ਉੱਪਰ ਕਿੱਦਾਂ ਚੜਾਉਣਾ? ਜਾਲ ਲੱਗਿਆ ਹੋਇਆ ਤੂੰ।
ਜਾਲ ਕਰਕੇ ਚੜਨੀ ਨਾ ਹੁਣ ਬਾਈ, ਖੋਲਣਾ ਪੈਣਾ ਬਾਰ ਬਾਰ ਜਾਲ, ਪਰ ਪੱਲੀਆਂ ਤੇ ਮੌਜ ਹੈ।
ਐ ਨਜ਼ਾਰਾ ਲਾਊ।
ਦੱਲੀ ਦੇਖਿਆ ਟਰਾਲਾ ਬਾਈ,
ਵਧੀਆ ਕਹਿੰਦਾ, ਵਧੀਆ।
ਪਿੰਡ ਦੇ ਬੰਦੇ ਦੇ ਪਾਸ ਕਰਾਉਣਾ ਜ਼ਰੂਰੀ ਹੁੰਦਾ ਕਿ ਨਹੀਂ?
ਹੂੰ ਹੂੰ ਕਰਾ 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 ਤੇ ਪਾਸ ਚੱਕ ਦੇ ਸੜੇ ਨੂੰ।
ਲਓ ਜੀ ਬਾਈ, ਵੀਰ ਪਹੁੰਚ ਗਿਆ। ਮਾੜੀ ਤਿੰਨ ਘੰਟੇ ਚ
ਹਾਂ, ਲੱਗ ਗਏ ਨਾ ਬਈ
ਹਾਂਜੀ, ਲੱਗ
ਤਿੰਨ ਤਿੰਨ ਘੰਟੇ ਲੱਗ ਗਏ ਆਪਾਂ ਵਿਹਲਾ ਕੇ।
ਇੰਨਾ ਟਾਈਮ। ਗੱਡੀਆਂ ਦੋ ਲਾਏ ਤੇ ਤੇ ਤਿੰਨ ਇਹਨਾਂ ਇੰਨਾ ਲੱਗਣੀ।
ਹਾਂ ਹਾਂ ਬਾਈ, ਭਾਰਾ ਟਰਾਲਾ।
ਹਾਂ, ਦੇਖ ਇੱਧਰ,
ਹਾਂਜੀ, ਬਹੁਤ ਭਾਰਾ ਹੈ।
ਹਾਂ
ਕੱਲ ਨੂੰ ਸਾਈਕਲ ਲਿਆਉਣਾ ਪੁੱਤ ਨੂੰ।
ਹਾਂ, ਕਹਿੰਦੀ ਹੈ ਠੀਕ ਹੈ, ਠੀਕ ਹੈ।
ਹੋਰ ਕਿਆ? ਉਹ ਤੈਂ ਕਿਆ ਲੈਣਾ ਓਏ? ਇਹਨੂੰ ਸਾਈਕਲ ਆ ਲਿਆਉਣਾ, ਇਹਨੂੰ ਸਾਈਕਲ
ਇਹਨੇ ਵੀ ਸਾਈਕਲ ਬਾਈ ਗੱਡੀ ਨੂੰ ਦੱਸਦਾ ਤਾਂ ਹੈਗਾ ਟਰਾਲਾ ਭਾਰਾ।
ਹਾਂਜੀ ਹਾਂਜੀ, ਗੱਡੀ ਨੂੰ ਪੂਰਾ ਹਿਲਾਤਾ ਗੱਡੀ ਨੂੰ, ਗੱਡੀ ਨੂੰ ਪੂਰੇ ਲਿਆਂਦਾ ਜੀ।
ਹਾਂ ਹਾਂ, ਗਲਤੀ ਨੂੰ ਹਿਲਾਉਂਦਾ ਤਾ। ਬੰਟੀ ਲੇਟ ਹੋ ਗਿਆ ਥੋੜਾ ਜਿਹਾ, ਹਜਾਮਤ ਕਰਾਉਣ ਚਲੇ ਗਏ, ਇਹਨਾਂ ਟਰਾਲਾ ਘਰ ਆ ਗਿਆ।
ਬੜਾ ਹੈ। ਚੱਲ ਕੋਈ ਨਹੀਂ, ਤਾਂ
ਹਾਂ ਚੱਲ
ਨਵਾਂ ਮਾਡਲ ਲਿਆ।
ਟਾਈਮ ਕੇ ਘਰ ਪਹੁੰਚ ਗਏ। ਜੇ ਅੱਜੇ ਅੱਜੇ ਸੌਦਾ ਹੋਇਆ, ਅੱਜੇ ਪਹੁੰਚ ਗਿਆ।
ਉਹ ਫਿਰ ਆਏ ਆ, ਹੁਣ ਤੁਸੀਂ ਕਹਿੰਦੇ ਵੀ ਚੱਲ ਸਵੇਰੇ ਚੱਲੂਗੇ ਲੈਣ, ਉਹ ਮਹਾ ਕੱਲ ਦੀ ਦਿਹਾੜੀ ਫੇਰ ਖਰਾਬ ਹੋ ਜਾਣੀ। ਕੋਈ ਗੱਲ ਨਹੀਂ, ਹਜ਼ਾਰ ਪੰਜ ਸੌ ਦੀ ਕੋਈ ਚੱਕਰ ਨਹੀਂ ਹੁੰਦਾ।
ਠੀਕ ਹੈ ਰਿਹਾ।
ਹੂੰ, ਕੋਈ ਗੱਲ ਨਹੀਂ, ਇਹਨਾਂ ਨੇ ਵੀ ਕਰਾਇਆ ਆਪਣੇ ਸਿਰ ਤੇ ਹੀ ਬਣਾਉਣਾ। ਹੁਣ ਤਾਂ ਸਾਲਾ ਜਗਾੜੂ ਰੇੜੀਆਂ ਦੇ ਕਰਕੇ ਇਹਨਾਂ ਦਾ ਵੀ ਕੰਮ ਘਟਿਆ।
ਆ ਮੋਰਿੰਡੇ ਛੱਡ ਕੇ ਆ, ਮਤਲਬ ਛੇ ਹਜ਼ਾਰ ਰੁਪਏ ਲਿਆ ਸੀ
ਇਹ ਕਿੱਥੇ
ਆਇਓ ਆਇਓ ਨਿਆਣੇ ਭਾਈ ਕਹਿੰਦੇ ਵਿੱਚ ਵੜਨਾ, ਵਿੱਚ ਵੜ ਕੇ ਦੇਖੋ ਆ ਖੋਲ ਕੇ।
ਮੋਰਿੰਡੇ ਦਾ।
ਹਾਂ ਠੀਕ ਆ, ਵਿੱਚ ਦੇ ਪਾਣੀ ਭਰਨਾ ਹੈ ਗਰਮੀਆਂ 'ਚ।
ਤੇ ਸਾਡੇ ਖੁਸ਼ੀ ਆ ਤਾਂ ਆਇਆ।
ਅੰਕਲ ਨੂੰ ਜ਼ਿਆਦਾ ਕਰਿਆ ਤਾਂ
ਆ ਖੁਸ਼ੀ ਆ ਉਹਨੂੰ ਤਾਂ ਹੀ ਆਇਆ ਉਹ।
ਤੁਸੀਂ ਤਾਂ ਫੋਨ ਵੀ ਨਹੀਂ ਕਰਿਆ ਵੀ ਬੁਲਾ ਲਵਾਂ।
ਓ ਮੈਂ ਤਾਂ ਹੁਣ ਆਇਆ ਹਲੇ।
ਆਇਓ ਗੱਡੀ ਬੜੀ ਉਹ ਹਾਲੇ ਅੰਦਰ ਦੁੱਬ ਲਿਆਵਾਂਗੇ ਤਾਂ ਪਰੀ ਕੱਖਰੀ ਵੱਢ ਲਿਆਉਂਦਾ ਪੂਰੀ ਕੇ। ਅੰਕਲ ਆਇਆ ਬਾਈ, ਦੁੱਬ ਲੈ ਕੇ ਆਊਗਾ। ਅੰਕਲ ਨੂੰ ਕਹੇ ਬਾਹਰ ਮੁਰਗਿਆਂ ਦੇ ਰੇਲ ਟਰਾਲਾ ਲੱਗਿਆ, ਮੈਂ ਗੋਹਾ ਨਾ ਲਵਾ ਲਈ।
ਫੇਰ ਸਾਰੀ ਰਾਤ ਮੈਂ ਉਧਰ ਮਾਰੀ ਜਾਣਾ।
ਪੰਡਤ ਜੀ ਅੰਕਲ ਬਾਈ ਹੁਣੇ ਘਰ ਫੋਨ ਕਰਿਆ ਤਾਂ ਅੰਕਲ ਦੇ ਮਿਲ ਗਏ ਅੰਕਲ।
ਲੈ ਵੀ
ਲੈ
ਆ ਲਿਆ
ਸਰਦਾਰ ਸਾਹਿਬ।
ਓ ਸਰਦਾਰ ਜੀ। ਅੰਕਲ ਦੇਖੋ ਤੁਹਾਡੇ ਨਾਲ ਦੀ ਰੰਗ
ਹਾਂਜੀ, ਹਾਂ ਹਾਂ, ਗੱਲ ਹੋਈ ਹੈਗਾ।
ਘਰ ਚੈੱਕ ਅੰਕਲ ਫਿਰ।
ਇਹ ਬੈੱਡ ਸਾਡੇ ਨਾਲੋਂ ਉੱਚਾ ਇਹ।
ਹਾਂ, ਇਹ ਤਿੰਨ ਫੁੱਟ ਹੈ।
ਹਾਂ, ਤਿੰਨ ਫੁੱਟਾ ਬੜਾ ਬੈੱਡ।
ਸਾਢੇ ਤਿੰਨ ਮੱਲਾ ਦਾ ਹੈ।
ਨਹੀਂ ਤਿੰਨ ਹੈ ਅੰਕਲ ਦਾ ਢਾਈ ਹੈ, ਅੱਧੇ ਫੁੱਟ ਦਾ ਫਰਕ ਹੈ।
ਕਿਆ ਪਤਾ ਪੂਰੀ ਸਾਢੇ ਤਿੰਨ ਹੋਵੇ ਭਾਈ, ਸਾਢੇ ਤਿੰਨ ਨਾ ਮੰਨ ਲਾ ਗੱਲ ਤੂੰ।
ਸਾਢੇ ਤਿੰਨ ਹੈ।
ਹਾਏ
ਪੰਜ ਪੈਪ ਉੱਪਰ ਨੂੰ,
ਹਾਂ ਬਾਈ, ਪੰਜ ਪੈਪ ਅੰਕਲ, ਆਪਣੇ ਵਾਲੇ ਚਾਰ ਹੈ,
ਸਾਢੇ ਤਿੰਨ ਫੁੱਟ ਹੋਊਗਾ ਇਹ।
ਇਹ ਪੰਜ ਪੈਪ ਹੈ।
ਉੱਪਰ ਨੂੰ ਪੰਜ ਪੈਪ ਆ, ਸਾਢੇ ਤਿੰਨ ਹੋਊਗਾ।
ਸਾਢੇ ਤਿੰਨ ਹੈ।
ਸਾਢੇ ਤਿੰਨ ਹੋਊਗਾ, ਤਿੰਨ ਸਾਢੇ ਤਿੰਨ ਹੀ ਹੋਊਗਾ ਬਾਈ।
ਉੱਚਾ ਬਹੁਤ ਹੈ ਨਾ ਉੱਪਰ ਨੂੰ। ਹਾਂ ਆ ਫੁੱਟ ਇੱਕ, ਫੁੱਟ ਦੋ, ਤਿੰਨ ਫੁੱਟ ਹੋਊਗਾ ਬੰਟੀ।
ਨਾ ਨਾ, ਸਾਢੇ ਤਿੰਨ ਫੁੱਟ
ਹਾਂ ਅੰਕਲ ਸਾਢੇ ਤਿੰਨ ਹੋਊਗਾ ਕਿ ਦੋ?
ਮੈਨੂੰ ਯਾਰ ਸਾਢੇ ਤਿੰਨ ਲੱਗਦਾ, ਬਾਕੀ ਦੇਖੋ ਬਾਈ।
ਨਹੀਂ ਅੰਕਲ, ਉੱਚਾ ਹੀ ਚਾਹੀਦਾ
ਹਾਂ, ਉੱਚਾ ਫਾਇਦਾ ਬਹੁਤ ਆ।
ਮਾਲ ਪੈਣ।
ਉਹ ਇੱਕ ਟਰਾਲਾ ਨਹੀਂ ਹੈਗਾ ਅਮਨੇ, ਇਹ ਤਾਂ ਦੋ ਟਰਾਲੇ ਮੰਨ ਤੂੰ, ਜੈਕ ਵਾਲੇ ਦਾ ਤਾਂ ਇੰਨਾ ਫਾਇਦਾ ਹੈ।
ਹਾਂ ਹਾਂ, ਇੱਕ ਨਾਲੇ ਅੰਕਲ।
ਹਾਂ,
ਦੋ ਬਾਈ, ਸਾਢੇ ਤਿੰਨ ਹੀ ਆ,
ਹਾਂ ਸਾਢੇ ਤਿੰਨ
ਸਾਢੇ ਤਿੰਨ ਹੋਊਗਾ ਬੰਟੀ, ਸਾਢੇ ਤਿੰਨ।
ਸਾਢੇ ਤਿੰਨ।
ਅੰਕਲ ਜਾਲੀ ਦੀ ਮੌਜ ਆ ਹੁਣ।
ਮੈਂ ਤਾਂ ਮਾ ਜੀ ਨਵਾਂ ਮਾਡਲ ਹੈ ਯਾਰ, ਆ ਦੇਖ, ਆਹ ਨਵਾਂ ਮਾਡਲ ਆ।
ਹਾਂ ਬਾਈ,
ਆ ਬੈੱਡ ਵੀ ਨਵਾਂ ਮਾਡਲ ਆ, ਜਿਹੜੀ ਆ ਚੀਜ਼ ਲੱਗੀ ਵੀ ਗੋਲ ਪੈਪ।
ਆ ਆ ਵੀ ਗੋਲ ਆ।
ਹਾਂ
ਅੱਗੇ ਜਿਹੜੇ ਪੁਰਾਣਾ ਡਿਜ਼ਾਈਨ ਆ, ਪੱਤੀ ਆਉਂਦੀ ਆ।
ਪਾਸ ਹੈ ਹੁਣ।
ਬਹਿ ਕੰਮ ਦਾ ਟਰਾਲਾ। ਉਹ ਆਖਿਆ ਨਿਊ ਹਾਲੈਂਡ ਤੇ ਲਿਖਿਆ ਵਾ।
ਹਾਂ,
ਨਹੀਂ, ਆ ਨਿਊ
ਨਿਊ ਮਾਡਲ।
ਨਿਊ ਮਾਡਲ।
ਮਾਡਲ ਆ।
ਉਹ ਫੀਤਾ ਲਿਆਇਆ, ਸ਼ੱਕ ਦੂਰ ਕਰੂਗਾ ਕਹਿੰਦਾ। ਤਿੰਨ ਫੁੱਟ ਹੈ, ਤਿੰਨ ਫੁੱਟ ਹੈ, ਮੈਨੂੰ ਪਤਾ।
ਉਰੇ ਸੇ ਦੇਖ, ਉਰੇ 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 ਸੇ ਦੇਖ।
ਉਹਨੇ ਤਿੰਨ ਆ,
ਅੰਕਲ ਤੁਹਾਡੇ ਨਾਲ ਢਾਈ ਹੈ।
ਤਿੰਨ ਤਿੰਨ ਫੁੱਟ ਆਪਣਾ ਵਾਲਾ ਢਾਈ ਆ। ਹਾਂ, ਆਪਣੇ ਉਹਨੂੰ ਤਿੰਨ ਆ
ਹਾਂ, ਕਿਨੂੰ ਕਿਨੂੰ?
ਉਹਨੂੰ ਤਿੰਨ ਆ।
ਪਹਿਲੇ ਨੂੰ ਆਉਂਦਾ ਏਡਾ।
ਹਾਂ, ਡਬਲ ਜੈਕ।
ਵਾਹ ਜੀ ਵਾਹ, ਬਹੁਤ ਵਧੀਆ।
ਠੀਕ ਹੈ ਮੈਡਮ ਜੀ।
ਦੇਖ ਲੰਬੀ ਹੁੱਕ।
ਹਾਂ ਜੀ, ਆਇਆ ਅੰਕਲ, ਦੇਖ ਜੈਕ ਮਾੜਾ ਹਿੱਟ ਨੂੰ ਵਾਲਾ ਦੇਖ ਤਾਂ
ਹਾਂ, ਲੰਬੀ ਹੁੱਕ, ਲੰਬੀ ਹੁੱਕ। ਮੈਂ ਹਰ ਕੰਮ ਦੀ ਚੀਜ਼ ਆ।
ਕਾਗਜ਼ ਵੀ ਨਹੀਂ ਉਤਰੇ ਜੈਕ ਵਰਤੇ ਦੇਖ।
ਉਹਨਾਂ ਨੇ ਇੱਕ ਹੋਰ ਵੀ ਆ, ਚਾਸੀ ਵਾਲਾ,
ਹਾਂ
ਪਚਾਸੀ ਵਾਲਾ ਇਹ,
ਚਾਸੀ ਆ, ਚਾਸੀ ਵਾਲਾ,
ਹਾਂ,
ਉਹ ਗਾਡਰ ਵਾਲਾ ਨਹੀਂ ਹੈਗਾ।
ਗਾਰਡਰ ਵਾਲਾ ਨਹੀਂ ਹੈਗਾ, ਚਾਸੀ ਵਾਲਾ।
ਇਹ ਚੀਜ਼ ਚਾਹੀਦੀ ਸੀ।
ਬਹੁਤ ਵਧੀਆ ਚੀਜ਼ ਆ ਬਈ, ਕਿਆ ਠੀਕ ਮਹਾਰਾਜ ਸੁੱਖ ਰੱਖੇ, ਜਾਂਦਾ ਹੀ ਨਹੀਂ ਕਿਤੇ। ਹੁਣ ਨਵੀਂ ਚੀਜ਼ ਆ।
ਹਾਲ ਲੈ, ਹੁੱਕ ਵੀ ਦੂਈ।
ਹੁੱਕ ਲੰਬੀ ਆ ਯਾਰ।
ਉਹ ਟੂਲ ਕਿੰਨੇ? ਟੂਲ ਨਹੀਂ ਦੇਖੇ ਬੰਟੀ ਆਪਾਂ ਨੇ।
ਦਸ ਇੰਚੀ ਹੈ ਜੀ ਉਹ।
ਹਾਂ, ਆ ਟੂਲ ਹੈਗਾ ਭਾਈ ਬੜਾ। ਹਾਂ,
ਹਾਂ, ਨਵੇਂ ਮਾਡਲ ਦਾ ਯਾਰ।
ਆਹ ਤਾਂ ਹੈਗਾ
ਪਰੇ ਵੀ ਹੋਊਗਾ।
ਚਲ, ਇਹ ਲੰਬਾਈ ਕਿੰਨੀ ਹੈ ਯਾਰ ਇਹ?
ਚੌਦਾਂ।
ਚੌਦਾਂ ਸੱਤ।
ਹਾਂ, ਚੌਦਾਂ ਸੱਤ। ਹਾਂ,
ਹੁਣ ਆਇਆ ਟਰੈਕ, ਹੁਣ ਆਇਆ ਟਰਾਲੇ ਦੇ ਮੇਜ਼ ਦਾ, ਟਰੈਕਟਰ ਦੇ ਮੇਜ਼ ਦਾ ਸੰਦ।
ਬਹੁਤ ਕੰਮ ਦੀ ਚੀਜ਼ ਬਣੀ। ਹਾਂ, ਟਰੈਕਟਰ ਦੇ ਮੇਲ ਤਾਂ ਬਈ ਇਹ ਕਿਸੇ ਨੇ ਘਰਾਂ ਰੱਖਿਆ ਤਾਂ ਤੁਸੀਂ ਬਣਾਇਆ ਇਹ?
ਘਰੇ ਖੜਾ ਤਾਂ।
ਅਸੀਂ ਤਾਂ ਨਹੀਂ ਬਣਾਇਆ।
Jatt ਨੇ ਰੱਖਿਆ ਵਾ ਤਾਂ।
ਹਾਂ, ਚੌਵੀ ਮਾਡਲ ਹੈ।
ਚੌਵੀ ਮਾਡਲ ਹੈ ਜੀ।
ਬਹੁਤ ਵਧੀਆ ਚੀਜ਼ ਹੈ,
ਚੌਦਾਂ ਸਵਾ ਸੱਤ।
ਚੌਦਾਂ ਸਵਾ ਸੱਤ, ਚੌਦਾਂ ਸਵਾ ਸੱਤ ਭਾਈ।
ਬਹੁਤ ਵਧੀਆ ਚੀਜ਼ ਹੈ, ਬਹੁਤ
ਆ ਦੇਖ,
ਉਹ ਬੰਟੀ, ਆਹ ਕੈਂਚੀ। ਅੱਛਾ, ਜੈਕ ਵਾਲੀ ਹੈ,
ਇਹ ਜੈਕ ਵਾਲੀ ਆ।
ਇਹਨੂੰ ਤਾਂ ਦੋ ਨਟ ਪੈਂਦੇ ਕਰਦੇ ਨੇ ਇੱਥੇ,
ਜੈਕ ਵਾਲੀ। ਹਾਂ,
ਜਿਹੜਾ ਜੱਗੇ ਨੇ ਨਟ ਪੈਂਦੇ ਕਰੇ ਵੇ ਆ।
ਇੱਥੇ ਲਾ ਕੇ ਪੱਤੀ ਦੋ ਨਟ ਪੈਂਦੇ ਕਰਦੇ ਬਸ।
ਆ ਵੀ ਆ ਗਿਆ ਆਪਣਾ।
ਜਾਂ ਚੱਕਣੇ ਜਾਂ ਚੱਕਣੇ ਆਪਣੀ ਉਹ ਕਰ ਲੈਂਦੇ।
ਜੈਕ ਵਾਲਾ।
ਹੁੱਕ ਇਹਦੀ ਬਹੁਤ ਲੰਬੀ ਹੈ, ਜੱਗੇ ਵਾਲੇ ਮੰਗਣਾ ਦੇਖ।
ਹੂੰ, ਪੂਰੀ ਮਿਹਨਤ ਤਾਂ ਚਾਰੇ ਪਾਸੇ ਰੂ।
ਹਾਂ, ਆਰੇ ਤੈਨੂੰ ਦਿਖਾਵਾਂ।
ਚੌਦਾਂ ਸਵਾ ਸੱਤ। ਹਾਂ
ਚੌਦਾਂ ਸਵਾ ਸੱਤ।
ਹਾਂ,
ਮੈਂ ਕੀ ਫੜੀ ਆ ਬਤ? ਉਰੇ ਉਰੇ ਆ, ਉਰੇ ਉਰੇ ਲਾ, ਉਰੇ ਦੱਬ ਕੇ ਰੱਖ ਉਂਗਲੀ ਨਾਲ। ਲੈ ਕੁੜੀ ਵੀ ਲਾਈ ਮੈਣ ਨੂੰ।
ਲੈ ਭਾਈ।
ਇਹ ਆ ਲੈ, ਇਹ ਆ ਗਿਆ।
ਹਾਂ, ਸਵਾ ਸੱਤ। ਹਾਂ, ਸਵਾ ਸੱਤ ਆ ਬਾਈ, ਐਡਾ ਹੀ ਚਾਹੀਦਾ ਤਾਂ।
ਹਾਂ, ਛੱਡ ਦੇ। ਚੌਦਾਂ ਸੈੱਟ ਹੈ।
ਪੂਰੀ ਮਾਲ ਵਾਹ ਪੈ ਜੇ ਗੱਲ ਇਹ ਚ। ਲੰਬਾ ਦੇਖ ਲੈ ਕਿੰਨਾ,
ਬੈੱਡ ਕਾਫੀ ਲੰਬਾ। ਚੱਲ ਪਰਮਾਤਮਾ ਨੇ ਸੁਣ ਲਈ ਬਾਈ।
ਦੋ ਫੁੱਟ ਦਾ ਆਉਣਾ ਮੇਰੇ ਹਿਸਾਬ ਨਾਲ। ਮੈਂ ਨਹੀਂ ਆਹ।
ਹੈ ਕਿਹੜਾ ਆਹ
ਹਾਂ, ਵਿੱਚ ਨਹੀਂ ਨਹੀਂ, ਆਹ ਵਿੱਚ ਕਿੰਨਾ ਹੈ? ਦੋ ਫੁੱਟ ਬਾੜ।
ਵਿੱਚ ਇੱਥੇ ਤਾਂ?
ਹਾਂ ਹਾਂ, ਉੱਪਰ ਤੇ ਉੱਪਰ ਤੇ ਇੰਨਾ ਹੀ। ਹਾਂ, ਇੱਥੇ ਤੱਕ ਲਾ।
ਹਾਂ, ਦੋ ਹੀ ਆ, ਦੋ ਤੇ ਥੋੜੀ ਜਿਹੀ ਜ਼ਿਆਦਾ।
ਹਾਂ, ਦੋ ਪੰਜ ਫੁੱਟ ਮਾਲ ਗਿਰੇ ਕਰਨਾ ਵਿੱਚ, ਦੇਖ ਲੈ। ਪੰਜ ਫੁੱਟ ਮਾਲ ਗਿਰਿਆ ਵਾ, ਦੱਸੂਗਾ।
ਐਦਾਂ ਦੇ ਰੰਗ ਮੰਗਦਾ ਤਾਂ ਮੈਂ ਐਦਾਂ ਦੀ ਪੈਪਾਂ ਵਾਲਾ ਮੰਗਦਾ ਤਾ, ਉਹੀ ਸੁਣ ਲਈ ਰੱਬ ਨੇ।
ਉਹੀ ਸੁਣ ਲਈ ਰੱਬ ਨੇ ਪੂਰੀ ਉਹ ਪੱਲੀਆਂ।
ਪੱਲੀਆਂ ਦਾ ਖੜਾ ਛੁੱਟ ਗਿਆ।
ਨਹੀਂ ਤਾਂ ਬਾਈ, ਜਾਂ ਪਹਿਲਾਂ ਬੰਬੂ ਪਾਉਣਾ ਹੁੰਦਾ ਤੇ ਇੱਕ ਬੰਦੇ ਨੂੰ ਆਹੀ ਰਹਿੰਦਾ ਤੇ ਵਿੱਚ ਰਹਿਣਾ ਪੈਣਾ।
ਪਰ ਇਹਦੇ ਵੀ ਨਾ ਤੰਗੜੀਆਂ ਮਾਰਦੇ ਆ ਜਾਲੀਆਂ 'ਚ ਬਈ, ਇਹਦੇ ਵੀ ਪਾੜ ਦਿੰਦੇ ਆ ਜੇ ਆਪਾਂ ਕਹੀਏ ਇਹ ਨਾ ਪਾੜਦੇ।
ਹਾਂ, ਆਪਣਾ ਕੋਲ ਖੜ ਕੇ ਕਰਾਉਣਾ ਪੈਣਾ।
ਹਾਂ, ਇਹ ਕੋਲ ਖੜ ਕੇ, ਇਹਦੇ ਕੋਲ ਖੜ ਕੇ ਉਹ ਲਿਵੜ ਚੱਕਦੇ, ਇਹਦਾ ਲੋੜ ਹੀ ਨਹੀਂ।
ਬਾਕੀ ਬਾਈ ਆ ਕੁੰਡੇ ਕਾਂਡੇ ਵਧੀਆ ਲਾਏ ਪਏ ਆ।
ਹੂੰ
ਆ ਟੋਚਨ ਵਾਲਾ ਪਿੱਛੇ ਪਿੱਛੇ ਕਿਆ ਲਿਖਿਆ? ਬਾਪੂ ਵਰਗਾ ਬੰਦਾ ਨਹੀਂ, ਖੇਤੀ ਵਰਗਾ ਧੰਦਾ ਨਹੀਂ, ਕਿਸਾਨ ਏਕਤਾ ਜਿੰਦਾਬਾਦ।
ਹੂੰ
ਆ ਆ ਚੱਕਣੇ ਵਾਲਾ ਅੰਕਲ ਖੁਸ਼ ਹੈ?
ਹਾਂਜੀ।
ਹਾਂ, ਆ ਲੱਡੂਆਂ ਨਾਲ ਤੋਲਤਾ ਅੰਕਲ ਆ ਕੇ। ਮਿੱਠਾ ਦਾ ਚਾਹੀਦਾ ਬੰਟੀ ਕਿ ਨਹੀਂ?
ਕੋਈ ਨਹੀਂ ਤਾਂ
ਲਓ ਜੀ ਬਾਈ, ਟਰਾਲਾ ਆ ਗਿਆ ਦਾ ਕੱਲ
ਮੇਰੀ ਸਾਈਕਲ ਵੀ
ਤੇ ਅੱਜ ਆ ਗਈ ਸਾਈਕਲ। ਇਹ ਵਾਦਾ ਹੋਇਆ ਤਾਂ
ਵਾਦਾ ਦਾ ਬਾਈ ਇਹਦਾ ਕੁੜੀ ਦਾ।
ਹਾਂ ਵੀ ਜੇ ਟਰਾਲਾ ਆਇਆ ਤਾਂ ਸਾਈਕਲ ਹੀ ਆਉਣੀ ਚਾਹੀਦੀ ਹੈ।
ਆਹ ਸਾਈਕਲ ਹੀ ਨਾਲ ਆਊਗੀ ਤੇ ਫਿਰ ਰਾਤ ਹੋ ਗਿਆ ਤਾਂ ਹਨੇਰਾ ਪਾਈ, ਨਹੀਂ ਤਾਂ ਰਾਤੇ ਪੂਰੀ ਕਹਾਣੀ ਦੀ ਤਮੰਨਾ ਕੁੜੀ ਦੀ।
ਹਾਂ ਹਾਂ,
ਰਾਤ ਹਨੇਰਾ ਹੋ ਗਿਆ ਤਾਂ ਨਾ ਮੈਂ ਇੱਕ
ਬੰਟੀ ਬਾਈ ਦੇਖ ਆਇਆ ਤਾਂ, ਪਰ ਜਦ ਲੈਣਗੇ ਫਿਰ ਇਹਨੂੰ ਨਾਲ ਲੈ ਕੇ ਗਿਆ ਮਹਿਕ ਨੂੰ।
ਨਹੀਂ ਨਹੀਂ ਮੈਂ ਰੋਪੜ ਨੂੰ ਗਿਆ ਤਾਂ ਮੈਂ ਚੱਲ ਨਿਗਾਹ ਮਾਰ ਦਿੰਦਾ ਵੀ ਕਿਹੜੀ ਕਿਹੜੀ ਕੰਪਨੀ ਪਈ ਕਿਆ ਕਿਆ।
ਹੂੰ ਹੁਣ ਵਧੀਆ ਓਕੇ ਹੈ ਨਾ?
ਮੈਂ ਫਿਰ ਹੁਣ ਇਹ ਤਾਂ ਨਾ ਵੀ ਇਹਨਾਂ ਨੇ ਜਾਣਾ ਤਾਂ ਨਾਲ ਇੱਕ ਨੇ, ਤੇ ਮੈਂ ਜੇ ਮੈਂ ਦੂਈ ਲਿਆਉਂਦਾ ਉਹਦਾ ਵੀ ਔਖਾ ਤਾਂ।
ਹੂੰ ਬਾਕੀ ਬਾਈ ਆਹੀ ਨਾਪ ਦੀ ਸਾਈਕਲ ਹੀ ਚੱਲਣੀ ਤੀ, ਜੇ ਜ਼ਿਆਦਾ ਬੜੀ ਲਿਆਉਂਦੇ ਫਿਰ ਲੋਟ ਨਹੀਂ ਦੀ ਆਉਣੀ।
ਹੂੰ ਵਧੀਆ ਹੋ ਗਿਆ।
ਫੈਂਸੀ ਹੈ।
ਉਧਰ ਹੁਣ ਦੂਆ ਉੱਠ ਗਿਆ ਭਾਈ, ਉਹ ਅੰਦਰ ਵੜ ਗਿਆ।
ਹਾਂ, ਉਹਦਾ ਵੀ ਦੇਖਣਾ।
ਨੌ ਹਜ਼ਾਰ ਦੀ ਜਾਂ ਜੀਪ ਲੈਤੀ ਹੈ ਉਹ ਨਹੀਂ, ਹੁਣ ਕਹਿੰਦਾ ਸਾਈਕਲ ਲੈ ਕੇ ਦੇ ਮੈਨੂੰ ਹੋਰ।
ਜੀਪ ਨਹੀਂ ਚਲਾਉਂਦਾ। ਚਲੋ ਉਹ ਵੀ ਲਿਆਉਂਗੇ।
ਮੰਨਦਾ ਨਹੀਂ, ਅੰਦਰ ਤੇ ਨਿਕਲਦਾ ਨਹੀਂ।
ਬਟ ਜੀਪ ਨੂੰ ਅੜਦਾ।
ਜੀਪ ਤਾਂ ਲਿਆਤੀ ਦੀ, ਸਾਈਕਲ ਹੀ ਹੋਰ ਲੈ ਕੇ ਹੁਣ ਜੋੜਾ ਲਿਆਉਣਾ ਦਾ ਅੱਜ ਕਹਿੰਦਾ।
ਹਾਂ, ਤੇ ਹੁਣ ਨਹੀਂ, ਹੁਣ ਜੀਪ ਚਲਾਉਂਦਾ ਨਹੀਂ,
ਜੀਪ ਕਿਤੇ ਚਲਾਉਂਦਾ, ਉਹ ਖੜੀ ਆ
ਸ਼ੌਂਕ ਉਤਰ ਲਿਆ।
ਹੋ ਖੈ ਫਿਰਦਾ ਕੱਟਾ ਹੋਈ।
ਟਰਾਲਾ ਵੀ ਲੱਗ ਗਿਆ ਟਿਕਾਣੇ, ਬਸ ਇੰਨਾ ਕੁ ਬਾਹਰ ਆਇਆ ਬਾਈ। ਦੇਖੋ ਇੱਕ ਫੁੱਟ ਇੱਕ ਫੁੱਟ ਦਾ ਫਰਕ ਹੈ।
ਕੋਈ ਕੋਈ ਕਰ ਦੇਣਾ, ਕਰ ਦੇਣਾ ਕਰ ਦੇਣਾ ਇਹਦਾ ਵੀ।
ਹੂੰ ਇਹਦਾ ਬੰਟੀ ਮੇਰੇ ਹਿਸਾਬ ਨਾਲ ਵੀ ਐਂ ਪੱਲੀ ਜੋ ਪੈ ਜਾਵੇ।
ਬਾਅਦ ਤੂੰ ਦੇਖ ਲੈ ਜੇ ਕੋਈ ਹੁੰਦਾ ਹੋਇਆ ਕਰਕੇ ਪਾਸੇ ਕਰਨਾ ਆਪਾਂ ਨੇ।
ਹਾਂ, ਬੰਟੀ ਕਹਿੰਦਾ ਜੇ ਲੋਟ ਲੱਗਿਆ ਸੀ ਕੱਢ ਵੀ ਸਕਦੇ।
ਹਾਂ ਕੋਈ ਚੱਕਰ ਨਹੀਂ।
ਉਹ ਤੇਰਾ ਭਲਾ ਜੇ
ਕੋ ਰਾਜੂ ਸਾਹਿਬ
ਪੂਰੀ ਯਾਰ ਇਹ ਭੌਂਕਦਾ ਨਹੀਂ ਮੈਨੂੰ ਕਦੇ ਵੀ।
ਇਹ ਸਿਆਣਾ
ਫਿਰ ਤੂੰ ਘਰ ਦਾ ਤਾਂ ਬੰਦਾ, ਤੈਨੂੰ ਕਾਹਦੇ ਭੌਂਕਣਾ ਇਹਨੇ?
ਹੈਂ?
ਸਿਆਣਾ,
ਹਾਂ, ਰਾਤ ਨੂੰ
ਰਾਤ ਨੂੰ ਬਹੁਤ ਭੌਂਕਦਾ।
ਰਾਤ ਨੂੰ ਛੱਡ ਦੇ ਇੱਕ ਵਾਰ,
ਹਾਂ ਬੰਟੀ ਭੌਂਕ।
ਬਿੱਲੀ ਬਿੱਲੀ ਨੇ ਆਇਆ ਨਾ ਹਣ ਬਿੱਲੀ ਆਇਆ, ਇਹਨੂੰ ਦੁੱਧ ਪਾਇਆ ਹੋਣਾ ਮੈਂ,
ਬਿੱਲੀਆਂ ਹੀ ਰੇਲ ਬਣਾਉਂਦਾ।
ਹਾਂ,
ਉਹਨੇ ਆਰਾਮ ਨਾਲ ਬੈਠੀ ਨੇ ਦੁੱਧ ਪੀ ਇਹਨੇ ਐ ਬੈਠੇ ਨੇ ਦੇਖੀ ਜਿਹੜਾ ਉਹਨੂੰ ਐ ਵੀ ਪੀਂਦੀ ਆ, ਜਦ ਪੀ ਕੇ ਲੰਘ ਗਈ ਉਹ ਭੌਂਕਣ ਲੱਗ ਜਾਂਦਾ।
ਅੱਛਾ ਆਇਆ ਕੰਮ ਹੈ।
ਆ ਕੰਮ ਹੈ ਬਿੱਲੀ ਵੀ।
ਇੰਨਾ ਕੁ ਲੈ ਕੇ ਆਇਆ ਦੇਖ ਲਾ ਮੈਂ ਲਫਾਫੇ ਪਾ ਲਏ ਭਾਈ, ਇਹ ਦੋ ਦੋਏ, ਇਹ ਇੱਕ ਇਹਦੀ ਭੈਣ ਦੀ ਨਾਲ ਦੋਏ ਲਿਆਂਦੇ ਤੇ ਲਫਾਫੇ 'ਚ ਲਿਆਂਦੇ ਸਾਲਾ ਭਾਈ ਇਹ ਜਾਂ ਮੈਂ ਲਿਆ ਕੇ ਰੱਖੇ, ਇਹ ਮੈਂ ਕਿਹਾ ਕੁੱਤਾ ਲਿਆਇਆ ਸੈੱਟ ਹੋਇਆ ਵਾ ਮੈਂ ਇੰਨਾ ਕੁ ਦਾ ਇਹ
ਇੱਕ ਹਾਂ ਹੂੰ ਹੂੰ ਛੋਟਾ ਜਿਹਾ ਹੋਣਾ
ਮੈਂ ਖਾਸੀ
ਮਾੜਾ ਦੇ ਬਹੁਤ ਬੇੜਾ ਮਾੜਾ ਹੂੰ
ਪਲ ਗਿਆ ਪੂਰੀ। ਚਾਹੀਦਾ ਇੰਨਾ ਕਿ ਹੈ, ਨਾਲੇ ਖੁਰਾਕ ਵੀ ਘੱਟ, ਨਾਲੇ ਸੋਹਣਾ ਲੱਗਦਾ ਹੈ।
ਖਾਂਦੇ ਹੀ ਨਹੀਂ, ਇਹ ਦੁੱਧ ਤਾਂ
ਜਿਹੜਾ ਐਡਾ ਰੱਖ ਲੈਂਦੇ ਉਹਦਾ ਫਾਇਦਾ ਨਹੀਂ।
ਇੱਕ ਦੇ ਲੈ ਇੰਨਾ ਸਬਰ ਵਾਲਾ,
ਪੀਂਦੇ ਨਹੀਂ।
ਹੂੰ
ਇਹਨੂੰ ਰੋਟੀ ਪਾ ਦੇ ਨੇ ਖਾਣੀ ਨਹੀਂ, ਦੁੱਧ ਪਾ ਦੇ ਨੇ ਪੀਣਾ ਨਹੀਂ।
ਹਾਂ
ਜਦ ਤੂੰ ਲੰਘ ਗਿਆ ਫੇਰ ਮਾੜਾ ਮੋਟਾ ਇੱਕ ਖਾਣੀ ਰੋਟੀ ਬਸ, ਉਹ ਵੀ ਜੇ ਜੀ ਕਰੇ ਵੀ ਸਰ ਗਿਆ।
ਹਾਂ, ਫਿਰ ਠੀਕ ਹੈ। ਚਾਹੀਦਾ ਯਾਰ ਕੁੱਤਾ ਦਾ ਚਾਹੀਦਾ।
ਦੁੱਧ ਵੀ ਆਪਣੀ ਮਰਜ਼ੀ ਨਾਲੇ ਪੀਣਾ।
ਹੂੰ ਆ ਕੁੱਤਾ ਦਾ ਚਾਹੀਦਾ। ਚੱਲ ਬਾਈ, ਮੈਂ ਕਿਹਦਾ ਲਾਂਭਾ ਉਤਰ ਗਿਆ।
ਤੈਨੂੰ ਵੀ ਦਈਏ ਇੱਕ ਅੱਧਾ ਹੁਣ ਲੈ ਕੇ ਆ ਜਾ ਕੁੱਤਾ।
ਕਿਆ ਕੁੱਤਾ
ਤੇਰਾ ਕੁੱਤਾ ਦੇ ਦਈਏ ਹੁਣ?
ਲੈ ਜਾਵਾ? ਗੱਡੀ ਡਿੱਗੀ ਬਥੇਰੀ ਬੜੀ ਐ,
ਤੈਨੂੰ ਸਾਈਕਲ ਹੀ ਨਹੀਂ ਦਿੱਤੀ।
ਸਾਈਕਲ ਹੀ ਦੇ ਦੋ ਪਰ ਜੱਕੀ ਨਹੀਂ।
ਸਾਈਕਲ ਹੀ ਦੇ ਦੋ, ਜੈਕ ਹੀ ਨਹੀਂ ਦੇਣਾ।
ਭਾਈ ਜੈਕੀ ਨਹੀਂ ਦੇਣਾ, ਮੰਨ ਗਈ ਮੋੜੇ ਹੀ ਇਹ ਗੱਡੀ ਖੜੀ ਹੈ ਤੇ ਜੈਕੀ ਦੇ ਦੀ।
ਹਾਂ ਚੱਲ ਠੀਕ ਹੈ ਬੰਟੀ, ਮੈਂ ਜਾਣਾ ਮਿਲ ਨੂੰ ਹੁਣ।
ਨਾ ਦੋਨੇ।
ਚੱਲਿਆ ਹੁਣ
ਹੂੰ।
ਦੇਖ ਲੈ।